ਖੰਨਾ ਸ਼ਹਿਰ ਦੀ ਸਭ ਤੋਂ ਵੱਡੀ ਸੀਵਰੇਜ ਦੀ ਸਮੱਸਿਆ ਹੁਣ ਹੱਲ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹਲਕਾ ਵਿਧਾਇਕ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਵੱਲੋਂ ਖੰਨਾ ਸ਼ਹਿਰ ਦੇ ਸੀਵਰੇਜ ਅਤੇ ਵਾਟਰ ਸਪਲਾਈ ਦੇ ਟੈਂਡਰ ਖੋਲ੍ਹ ਦਿੱਤੇ ਗਏ ਹਨ ਅਤੇ ਕੰਪਨੀ ਨੂੰ ਕੰਮ ਦੇ ਦਿੱਤਾ ਗਿਆ ਹੈ ਅਤੇ ਇਹ ਕੰਮ ਜਲਦ ਹੀ ਸ਼ੁਰੂ ਹੋਵੇਗਾ। ਪਰ ਲੋਕਾਂ ਵਿੱਚ ਇੱਕ ਖਦਸ਼ਾ ਬਣਿਆ ਹੋਇਆ ਸੀ ਕਿ ਚੋਣ ਜਾਬਤਾ ਲੱਗਣ ਤੋਂ ਬਾਅਦ ਸ਼ਾਇਦ ਕੰਮ ਸ਼ੁਰੂ ਨਾ ਹੋ ਸਕੇ, ਕਿਉਂਕਿ ਇਲੈਕਸ਼ਨ ਦਾ ਬਿਗਲ ਵੀ ਵੱਜ ਚੁੱਕਿਆ ਹੈ। ਇਲੈਕਸ਼ਨ ਦੇ ਬਿਗਲ ਵੱਜਦੇ ਹੀ ਲੋਕਾਂ ਦੇ ਮਨਾਂ ਵਿੱਚ ਵੀ ਇੱਕ ਧੜਕਣ ਜਿਹੀ ਸ਼ੁਰੂ ਹੋ ਗਈ ਸੀ, ਸ਼ਾਇਦ ਹੁਣ ਚੋਣ ਜਾਬਤਾ ਲੱਗਣ ਤੋਂ ਬਾਅਦ ਇਹ ਕੰਮ ਸ਼ੁਰੂ ਹੁੰਦਾ ਹੈ ਜਾਂ ਨਹੀਂ, ਇਹ ਕੋਈ ਸਟੰਟ ਹੀ ਹੈ। ਪਰ ਅੱਜ ਅਟਵਾਲ ਪੈਲਸ ਦੇ ਕੋਲ OCR private limited company, ਜੋ ਕਿ ਚੰਡੀਗੜ੍ਹ ਤੋਂ ਹੈ, ਉਸ ਵੱਲੋਂ ਅੱਜ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ।
ਪ੍ਰੇਮ ਸਚਦੇਵਾ। OCR company ਨੂੰ ਪੰਜਾਬ ਵਾਟਰ ਸਪਲਾਈ ਸੀਵਰੇਜ ਵੱਲੋਂ ਇਹ ਕੰਮ ਸਾਨੂੰ 70 ਕਰੋੜ ਰੁਪਏ ਦਾ ਸੀਵਰੇਜ ਤੇ ਵਾਟਰ ਸਪਲਾਈ ਲੋਕਾਂ ਘਰਾਂ 'ਚ ਪਾਉਣ ਦਾ ਜਿਹੜਾ ਕੰਮ ਦਿੱਤਾ ਗਿਆ, ਜਿਹੜਾ ਕਿ ਇੱਥੋਂ ਦੇ MLA ਸਾਹਿਬ ਦੀ ਪੂਰੀ ਕੋਸ਼ਿਸ਼ ਦੇ ਬਾਅਦ ਇਹ ਕੰਮ ਮਤਲਬ ਮਿਲਣ ਦੇ ਵਿੱਚ, ਜੋ ਇੱਥੇ ਅਲਾਟ ਕਰਵਾਉਣ ਵਿੱਚ ਇਹਨਾਂ ਨੇ ਆਪਣੇ ਨਾਲ ਪੂਰੀ ਜਦੋਜਹਿਦ ਕੀਤੀ ਤੇ ਜਿਹਦੇ ਨਾਲ ਮਤਲਬ ਇਹ ਲੋਕਾਂ ਨੂੰ ਇੱਥੇ ਕਾਫੀ ਦੇਰ ਤੋਂ ਜਿਹੜੀ ਮੁਸ਼ਕਲਾਂ ਆ ਰਹੀਆਂ ਸੀ, ਉਹ ਤੋਂ ਹੁਣ ਨਿਜਾਤ ਮਿਲ ਜਾਏਗਾ। ਇਹ ਸੀਵਰ ਤੇ ਵਾਟਰ ਸਪਲਾਈ ਜਦੋਂ ਘਰਾਂ 'ਚ ਪ੍ਰੋਪਰ ਸਾਰਾ ਕੁਝ ਹੋ ਗਿਆ, ਇਹ ਕੰਮ ਨੂੰ ਤਕਰੀਬਨ 1 ਸਾਲ ਦਾ ਸਮਾਂ ਲੱਗੇਗਾ, ਜਿਹੜਾ ਕਿ ਸਾਨੂੰ ਡਿਪਾਰਟਮੈਂਟ ਨੇ 1 ਸਾਲ ਦਾ ਸਮਾਂ ਦਿੱਤਾ ਹੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਲੋਕ ਸਾਨੂੰ ਪੂਰਾ ਸਾਥ ਦੇਣਗੇ ਇੱਥੋਂ ਦੇ, ਤਾਂ ਕਿ ਟਾਈਮ ਪੂਰੇ ਜਿੰਨਾ ਦਿੱਤਾ ਹੈ ਓਨੇ ਟਾਈਮ ਦੇ ਵਿੱਚ ਕੰਮ ਹੋ ਸਕੇ।
ਸਰ, ਕਦ ਤੋਂ ਸ਼ੁਰੂ ਹੋ ਰਿਹਾ ਹੈ ਕੰਮ ਇਹ?
ਕੰਮ ਜਿਹੜਾ ਹੈਗਾ ਇਹ ਸ਼ੁਰੂ ਹੋ ਗਿਆ, ਸਮਾਨ ਅਸੀਂ ਆਪਣਾ ਲਿਆਉਣਾ ਸ਼ੁਰੂ ਕਰਤਾ, ਸਮਾਨ ਸਮੂਨ ਸਾਰਾ ਸੁੱਟਿਆ ਗਿਆ, ਮਸ਼ੀਨਾਂ ਸਾਡੀਆਂ ਉਤਰ ਗਈਆਂ ਇੱਥੇ। ਬਾਕੀ ਜਿਹੜਾ ਹੈਗਾ
ਕਿੱਥੋਂ ਕਰ ਰਹੇ ਹੋ ਸਟਾਰਟਿੰਗ ਜਿਹੜੀ ਹੈ?
ਇਹ ਕੰਮ 4 ਫੇਜ਼ਾਂ ਵਿੱਚ ਸ਼ੁਰੂ ਕਰ ਰਹੇ ਹਾਂ ਅਸੀਂ। ਚਾਰ, ਜਿਹੜਾ ਕਿ ਇੱਕ ਮਤਲਬ ਵੱਡੀਆਂ ਲਾਈਨਾਂ ਵੀ ਸ਼ੁਰੂ ਕਰਾਂਗੇ, ਜਿੱਥੇ ਕਿ 1200 mm ਦਾ ਡਾਇਆ, 1000 mm ਦਾ ਡਾਇਆ ਹੈਗਾ, ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ, ਜਿੰਨਾ ਜਿੰਨਾ ਕੰਮ ਤਾਂ ਕਿ ਅਸੀਂ ਜਿੰਨਾ ਕੰਮ ਕਰਦੇ ਜਾਈਏ ਉਹਨੂੰ ਚੱਲਦੀ ਹਾਲਤ ਵਿੱਚ ਨਾਲ ਨਾਲ ਹੁੰਦਾ ਜਾਵੇ, ਤਾਂ ਕਿ ਲੋਕਾਂ ਨੂੰ ਘੱਟ ਤੋਂ ਘੱਟ ਪਰੇਸ਼ਾਨੀ ਹੋਵੇ।
ਤੁਹਾਡੇ ਕੋਲ ਸਰ ਕਿਹੜਾ ਕਿਹੜਾ ਏਰੀਆ ਹੈ ਖੰਨੇ ਸ਼ਹਿਰ ਦਾ?
ਸਾਡੇ ਕੋਲ ਖੰਨੇ ਦੇ ਮਤਲਬ 4 ਜ਼ੋਨ ਬਣਾਏ, ਪੂਰਾ ਏਰੀਆ ਹੀ ਹੈ ਜਿੰਨੇ ਜਿੱਥੇ ਚਾਰ ਪੂਰਾ ਏਰੀਆ ਹੈਗਾ, ਸੜਕ ਤੋਂ ਦੂਸਰੇ ਪਾਸੇ ਵੀ ਅਤੇ ਸੜਕ ਤੋਂ ਇੱਧਰਲੇ ਪਾਸੇ ਵੀ।
ਸਰ
ਇਹ ਲਾਈਨਾਂ ਤੋਂ ਮਾਡਲ ਟਾਊਨ ਵਾਲੀ ਸਾਈਡ 'ਤੇ, ਲਲੇਰੀ ਰੋਡ, ਇੱਧਰੋਂ ਡਿਸਪੋਜ਼ਲ ਹੋ ਗਿਆ ਜੀ, ਮਤਲਬ ਇੱਧਰ ਜਿੰਨਾ ਵੀ ਏਰੀਆ ਹੈਗਾ ਸਾਰੇ ਜਿੱਥੇ ਸੀਵਰ ਨਹੀਂ ਪਿਆ ਹੋਇਆ ਉਹ ਸਾਰਾ ਹੀ ਕਵਰ ਹੋ ਜਾਏਗਾ।
ਦੋਸਤੋ, ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ, ਜਿਸ ਦੇ ਵਿੱਚ ਕਿ ਸੀਵਰੇਜ ਦਾ ਕੰਮ ਬੜੇ ਲੰਬੇ ਸਮੇਂ ਤੋਂ ਜਿਹੜਾ ਹੈ ਅਟਕਲਾਂ ਦੇ ਵਿੱਚ ਸੀਗਾ ਔਰ ਲੋਕ ਤਰਾਹੀ ਤਰਾਹੀ ਕਰ ਰਹੇ ਸੀ। ਗੱਲ ਜੇਕਰ ਅਸੀਂ ਲਾਈਨਾਂ ਪਾਰ ਦੀ ਗੱਲ ਕਰੀਏ, ਲਾਈਨੋਂ ਪਾਰ ਜਿਹੜਾ ਕਿ ਨਰਕ ਭਰੀ ਜ਼ਿੰਦਗੀ ਲੋਕ ਜੀ ਰਹੇ ਸੀਗੇ। ਔਰ ਕੁਝ ਦਿਨ ਪਹਿਲਾਂ ਜਿਹੜੀ ਹੈ ਖੰਨਾ ਦੇ ਵਿਧਾਇਕ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਜੋ ਅਨਾਉਂਸ ਕੀਤਾ ਸੀ ਕਿ ਖੰਨੇ ਦੀ ਸੀਵਰੇਜ ਦੀ ਸਮੱਸਿਆ ਜੋ ਹੈ, ਸਭ ਤੋਂ ਬੜੀ ਸਮੱਸਿਆ ਜੋ ਹੈ, ਇਸ ਨੂੰ ਹੱਲ ਕਰ ਦਿੱਤਾ ਗਿਆ ਹੈ। ਇਸ ਦੇ ਵਾਸਤੇ ਜੋ ਕੰਮ ਦੀ ਗੱਲ ਕਰੀਏ, ਸੋ ਅੱਜ ਜਿਹੜਾ ਕੰਮ ਹੈ ਭੱਟੀਆਂ ਤੋਂ ਜਿਹੜਾ ਹੈ ਇਸ ਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਕਿ ਸਮਾਨ ਉਤਰਨਾ ਸ਼ੁਰੂ ਹੋ ਗਿਆ ਤੇ ਜਿਹੜੇ ਅਧਿਕਾਰੀ ਨੇ ਇਹ ਵੀ ਪਹੁੰਚ ਚੁੱਕੇ ਨੇ। ਮੇਰੀ ਅਧਿਕਾਰੀਆਂ ਨਾਲ ਗੱਲ ਹੋਈ, ਇਹਨਾਂ ਨੇ ਦੱਸਿਆ ਕਿ ਇੱਕ ਸਾਲ ਦਾ ਸਮਾਂ ਜਿਹੜਾ ਹੈ ਇਹਨਾਂ ਨੂੰ ਮਿਲਿਆ ਪੂਰੇ ਖੰਨੇ ਸ਼ਹਿਰ ਦੇ ਵਿੱਚ ਸੀਵਰੇਜ ਤੇ ਵਾਟਰ ਸਪਲਾਈ ਨੂੰ ਲੈ ਕੇ ਜਿਹੜਾ ਹੈ, ਔਰ ਇਹਦੇ ਸੰਬੰਧ ਦੇ ਵਿੱਚ ਅੱਜ ਕੰਮ ਸ਼ੁਰੂ ਹੋ ਚੁੱਕਿਆ ਹੈ। ਜਲਦ ਹੀ ਜਿਹੜੀ ਹੈ 11 ਤਰੀਕ ਨੂੰ, ਜੋ ਦੱਸਣ ਦੇ ਮੁਤਾਬਕ 11 ਤਰੀਕ ਨੂੰ ਨਵਜੋਤ ਸਿੰਘ ਸਿੱਧੂ ਜੋ ਹੈ ਖੰਨੇ ਦੇ ਵਿੱਚ ਇਸ ਦਾ ਉਦਘਾਟਨ ਵੀ ਕਰਨ ਆ ਰਹੇ ਨੇ। ਸੋ ਇੱਕ ਖੁਸ਼ੀ ਦੀ ਲਹਿਰ ਹੈ ਲੋਕਾਂ ਦੇ ਵਿੱਚ, ਲੇਕਿਨ ਦੇਖਦੇ ਹਾਂ ਸਮਾਂ ਕੀ ਕਹਿੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਊਂਠ ਕਿਸ ਕਰਵਟ ਬਦਲਦਾ ਹੈ, ਕਿਉਂਕਿ ਕਈ ਵਾਰ ਜਿਹੜੀ ਹੈ ਪਹਿਲਾਂ ਵੀ ਇਹ ਟੈਂਡਰ ਵੀ ਹੋਏ ਨੇ, ਲੇਕਿਨ ਇਸ ਵਾਰ ਜੋ ਹੈ ਟੈਂਡਰ ਵੀ ਹੋ ਚੁੱਕਿਆ ਹੈ ਔਰ ਕੰਮ ਦੀ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ, ਜਦੋਂ ਕਿ ਇਲੈਕਸ਼ਨਾਂ ਦਾ ਬਿਗਲ ਵੀ ਜਲਦੀ ਵੱਜਣ ਵਾਲਾ ਹੈ। ਇਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਕੰਮ ਦੀ ਸ਼ੁਰੂਆਤ ਹੋਣ ਨਾਲ ਇੱਕ ਬਹੁਤ ਬੜੀ ਰਾਹਤ ਮਿਲੀ ਹੈ ਖੰਨਾ ਸ਼ਹਿਰ ਦੇ ਲੋਕਾਂ ਨੂੰ।